ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾਵੋ, ਵਿਦਿਆਰਥੀਓ ਤੇ ਸਤਿਕਾਰਯੋਗ ਵਿਗਿਆਨੀਓ। ਇਹ ਸੰਕਟ ਦੀ ਘੜੀ ਪੰਜਾਬ ਦੀ ਹੈ ਤੇ ਉਹੀ ਗੱਲ, ਪੰਜਾਬ ਜਿਹਨੂੰ ਆਪਾਂ ਕਹੀਏ ਡਿੱਗ ਕੇ ਫਿਰ ਉੱਠਦਾ ਹੈ, ਉਹਨੂੰ ਅਸੀਂ ਪੰਜਾਬੀ ਕਹਿੰਦੇ ਹਾਂ ਤੇ ਸਾਰਾ ਭਾਈਚਾਰਾ ਇੱਕ ਦੂਜੇ ਦੇ ਨਾਲ। ਇਸ ਸਮੇਂ ਜੋ ਅਸੀਂ ਮੁਹਿੰਮ ਵਿੱਢੀ ਹੈ, ਸਾਰਿਆਂ ਨੂੰ ਅਸੀਂ ਜੋ ਜਾਣਕਾਰੀ ਪਹੁੰਚਾਉਣੀ ਹੈ, ਬੀਜ ਬਾਬਤ ਹੋ ਗਈ ਜਾਂ ਹੋਰ ਮਿੱਟੀ ਰੇਤ ਬਾਬਤ ਹੋ ਗਈ, ਜੋ ਵੀ ਹੈ, ਅਸੀਂ ਸਾਰਾ ਉਹਦੇ ਬਾਰੇ ਗੱਲਬਾਤ ਕਰ ਰਹੇ ਹਾਂ। ਅੱਜ ਅਸੀਂ ਵਿਸ਼ੇਸ਼ ਗੱਲ ਕਰਨੀ ਹੈ ਜੋ ਪਾਣੀਆਂ ਦੀ, ਖਾਸ ਕਰਕੇ ਸਾਂਭ ਸੰਭਾਲ, ਪੀਣ ਵਾਲਾ ਪਾਣੀ। ਪਿਛਲੇ ਹਫ਼ਤੇ ਅਸੀਂ ਡਾਕਟਰ ਤੇਜਵੀਰ ਨਾਲ ਮੁਖਾਤਬ ਹੋਏ ਸੀਗੇ, ਉਹਨਾਂ ਨੂੰ ਅਸੀਂ ਜਾਨਵਰਾਂ ਦਾ ਪਾਣੀ ਅਸੀਂ ਕਿਵੇਂ ਵੀ ਤਿਆਰ ਕਰਨਾ ਵਾ, ਕਿਵੇਂ ਅਸੀਂ ਉਸ ਨੂੰ ਸੋਧਣਾ ਵਾ, ਹੈ ਨਾ, ਉਹ ਗੱਲ ਕੀਤੀ ਸੀ। ਅਤੇ ਅੱਜ ਅਸੀਂ ਵਿਸ਼ੇਸ਼ ਕਰ ਮਨੁੱਖੀ ਵਰਤੋਂ ਦੇ ਲਈ ਜੋ ਪਾਣੀ ਹੈ ਉਹ ਅਸੀਂ ਕਿਵੇਂ ਵਰਤੋਂ 'ਚ ਲਿਆਉਣਾ ਵਾ ਅਤੇ ਉਹਦੇ 'ਚ ਕਿਹੜੀਆਂ ਕਿਹੜੀਆਂ ਕੁਛ ਬਿਮਾਰੀਆਂ ਕਈ ਮੂਲ ਜੜ੍ਹ ਜੋ ਵੀ ਪਾਣੀ ਤੋਂ ਸ਼ੁਰੂ ਹੁੰਦੀ ਹੈ, ਕਈ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਹਨ, ਆਪਾਂ ਉਸ ਚੀਜ਼ ਤੋਂ ਸੁਚੇਤ ਰਹਿਣਾ ਵਾ। ਛੋਟੀ ਚੀਜ਼ ਉਸ ਚੀਜ਼ ਦੱਸਣ ਦੇ ਲਈ ਸਾਡੇ ਕੋਲ ਡਾਕਟਰ ਕੇਸ਼ਾਨੀ ਜੋ ਕਿ ਇੱਕ ਸੀਨੀਅਰ ਵਿਗਿਆਨੀ ਨੇ ਮਾਈਕਰੋਬਾਇਓਲੋਜੀ ਵਿਭਾਗ ਤੋਂ। ਡਾਕਟਰ ਸਾਹਿਬ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਜੀ। ਛੋਟੀ ਜਿਹੀ ਤੁਸੀਂ ਇੱਕ ਪਹਿਲਾਂ ਉਹ ਟਿੱਪਣੀ ਦਿਓ ਤਾਂ ਵੀ ਆਪਾਂ ਬਰਸਾਤਾਂ ਵਿੱਚ ਖਾਸ ਕਰਕੇ ਜਿਹੜਾ ਹੁਣ ਪਾਣੀ ਨਿਕਲਿਆ ਵਾ ਤੇ ਸਾਨੂੰ ਪਾਣੀ ਤੋਂ ਕਿੰਨਾ ਕੁ ਸੁਚੇਤ ਹੋਣਾ ਪੈਣਾ?
ਹਾਂਜੀ। ਅ, ਜਿਹੜਾ ਪਾਣੀ ਹੈ ਬਰਸਾਤਾਂ ਵਿੱਚ ਜਿਹੜਾ ਹੈ ਉਹ ਜ਼ਿਆਦਾ ਕਈ ਵਾਰ ਖਰਾਬ ਹੋ ਜਾਂਦਾ ਹੈ ਜਾਂ ਹੜ੍ਹਾਂ ਵਿੱਚ ਵੀ ਪਾਣੀ ਜਿਹੜਾ ਹੈ ਉਹ ਖਰਾਬ ਹੋ ਸਕਦਾ ਹੈ।
ਹੂੰ
ਉਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਜਿਹੜਾ ਹੈ ਉਹ ਸੋਧਿਆ ਹੋਇਆ ਪਾਣੀ ਜਿਹੜਾ ਹੈ ਉਹ ਪੀਣ, ਨਹੀਂ ਤਾਂ ਬਹੁਤ ਤਰ੍ਹਾਂ ਦੀ ਬਿਮਾਰੀਆਂ ਜਿਹੜੀਆਂ ਨੇ ਪਾਣੀ ਨਾਲ ਫੈਲਦੀਆਂ ਨੇ ਤੇ ਲੱਗਦੀਆਂ ਨੇ।
ਜੀ ਹੂੰ
ਤੇ ਜਿਹੜਾ ਸੋਧਣ ਲਈ ਹੈ ਸਾਨੂੰ ਦੋ ਤਿੰਨ ਤਰ੍ਹਾਂ ਦੀ ਟਰੀਟਮੈਂਟਸ ਹੁੰਦੀਆਂ ਨੇ ਜਿਹਦੇ ਨਾਲ ਅਸੀਂ ਆਪਣਾ ਪਾਣੀ ਸੋਧ ਸਕਦੇ ਨੇ, ਵਰਤੋਂ ਵਿੱਚ ਲਾ ਸਕਦੇ ਹੈਗੇ।
ਹੂੰ ਬਿਲਕੁਲ ਠੀਕ ਹੈ। ਜੇ ਆਪਾਂ ਪਾਣੀ ਨੂੰ ਸੋਧਣਾ ਹੈ, ਹੈ ਨਾ, ਉਹ ਤੁਸੀਂ ਦੱਸ ਰਹੇ ਬੜੇ ਸੌਖੇ ਤਰੀਕੇ ਨਾਲ ਵੀ ਸ- ਇੱਕ ਕੈਮੀਕਲ ਉਪਲਬਧ ਹੈ, ਉਹ ਸਿਰਫ ਟੈਂਕੀਆਂ 'ਚ ਆਪਾਂ ਜੇ ਗੱਲ ਵੀ ਉਹਦੇ ਪਾਉਣਾ ਵਾ, ਉਹ ਕੈਮੀਕਲ ਦੀ ਵਰਤੋਂ ਆਪਾਂ ਕਿਵੇਂ ਕਰਨੀ ਹੈ, ਉਹਦਾ ਨਾਮ ਹੀ ਹੈ, ਉਹਦੀ ਪੋਟੈਂਸੀ ਜਿਹੜੀ ਹੈ, ਉਹਦੇ ਬਾਰੇ ਜ਼ਿਕਰ ਕਰੋ ਜੀ ਪਲੀਜ਼।
ਹਾਂਜੀ, ਜਿਹੜਾ W H O recommended chemical ਹੈਗਾ ਜਿਹੜਾ ਅਸੀਂ ਪਾਣੀ ਵਿੱਚ ਪਾ ਕੇ ਸ- ਪਾਣੀ ਨੂੰ ਸੋਧ ਕੇ ਅਸੀਂ ਪੀ ਸਕਦੇ ਨੇ, ਉਹਦਾ ਨਾਮ ਹੈ ਸੋਡੀਅਮ ਹਾਈਪੋਕਲੋਰਾਈਟ।
ਜੀ
ਸੋਡੀਅਮ ਹਾਈਪੋਕਲੋਰਾਈਟ।
ਹਾਂ, ਹਾਂ।
ਇਹ ਜਿਹੜਾ ਹੈ ਇਹ ਪੰਜ ਪਰਸੈਂਟ ਤੇ ਦਸ ਪਰਸੈਂਟ ਦੀ ਕੰਸੰਟ੍ਰੇਸ਼ਨ ਜਾਂ ਘਣਤਾ ਵਿੱਚ ਆਉਂਦਾ ਹੈ।
ਠੀਕ ਹੈ ਜੀ।
ਤੇ ਜਿਹੜਾ ਸੋਡੀਅਮ ਹਾਈਪੋਕਲੋਰਾਈਟ ਹੈ ਉਹਦੀ ਜਿਹੜੀ ਮਿਆਦ ਹੈ, ਉਹ ਜਿਹੜੀ ਐਕਸਪਾਇਰੀ ਡੇਟ ਹੈ, ਉਹ ਬਹੁਤ ਘੱਟ ਹੁੰਦੀ ਹੈ।
ਇਹ ਮੈਡਮ ਤੁਸੀਂ ਅੱਜ ਤੁਹਾਡੇ ਹਾਈਪੋਕਲੋਰਾਈਟ ਹੀ ਹੈ।
ਹਾਂਜੀ।
ਹਾਂ।
ਤੇ ਤੁਸੀਂ ਜਿਹੜੀ ਹੈ ਜਦੋਂ ਸ਼ੀਸ਼ੀ ਲੈਣੀ ਹੈ ਸੋਡੀਅਮ ਹਾਈਪੋਕਲੋਰਾਈਟ ਦੀ, ਠੀਕ ਹੈ, ਤੁਸੀਂ ਛੋਟੀ ਸ਼ੀਸ਼ੀ ਲੈਣੀ ਹੈ, ਠੀਕ ਹੈ, ਅੱਧਾ ਲੀਟਰ ਤੁਸੀਂ ਲੈ ਸਕਦੇ ਹੋ, ਠੀਕ ਹੈ, ਤੇ ਇਹ- ਇਹਨੂੰ ਤੁਸੀਂ ਫਿਰ ਵਰਤੋਂ ਵਿੱਚ ਲੈ ਕੇ ਆਣਾ ਹੈ।
ਹੂੰ ਹੂੰ
ਹੁਣ ਜੇ ਇਹਦੀ ਮਿਆਦ ਤੁਸੀਂ ਪੰਜ ਪਰਸੈਂਟ ਲਈ ਹੈ ਤਾਂ ਤੁਸੀਂ ਵੀਹ ਲੀਟਰ ਪਾਣੀ ਅੰਦਰ ਜਿਹੜਾ ਹੈ ਉਹ ਇੱਕ ਪੁਆਇੰਟ ਅੱਠ ਐਮ ਐਲ ਜਾਂ ਦੋ ਐਮ ਐਲ ਡ੍ਰੌਪਰ ਨਾਲ ਜਿਹੜਾ ਹੈ ਤੁਸੀਂ ਪਾਣਾ ਹੈ।
ਠੀਕ ਹੈ ਜੀ। ਹੂੰ
ਇਸ ਨੂੰ ਅੱਧੇ ਘੰਟੇ ਲਈ ਜਿਹੜਾ ਉਹ ਪਾਣੀ ਰੱਖ ਦੇਣਾ ਹੈ।
ਠੀਕ ਹੈ।
ਅੱਧੇ ਘੰਟੇ ਬਾਅਦ ਜਿਹੜਾ ਪਾਣੀ ਹੈ ਉਹ ਪੀਣ ਲਾਇਕ ਹੋ ਜਾਊਗਾ।
ਬਿਲਕੁਲ ਠੀਕ ਹੈ ਜੀ।
ਠੀਕ ਹੈ, ਜੇ ਦਸ ਪਰਸੈਂਟ ਮਿਆਦ ਹੈ ਤੇ ਤੁਸੀਂ ਕੀ ਕਰਨਾ ਹੈ, ਤੁਸੀਂ ਵੀਹ ਲੀਟਰ ਪਾਣੀ ਅੰਦਰ ਇੱਕ ਐਮ ਐਲ ਜਿਹੜਾ ਹੈ ਉਹ ਸੋਡੀਅਮ ਹਾਈਪੋਕਲੋਰਾਈਟ ਸੋਲੂਸ਼ਨ ਪਾਣਾ ਹੈ।
ਹੂੰ ਹੂੰ
ਉੱਦਾਂ ਹੀ ਅੱਧੇ ਘੰਟੇ ਲਈ ਰੱਖਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਇਸ ਪਾਣੀ ਨੂੰ ਵਰਤੋਂ ਵਿੱਚ ਲੈ ਕੇ ਆ ਸਕਦੇ ਹੋ।
ਮੈਡਮ, ਇੱਕ ਛੋਟੀ ਚੀਜ਼, ਜੇ ਇਹ ਤਾਂ ਘਰੇਲੂ ਪੱਧਰ ਤੁਸੀਂ ਗੱਲ ਕਰਤੀ ਵੀਹ ਲੀਟਰ ਪਾਣੀ, ਜਿਵੇਂ ਮੰਨ ਲਓ ਆਪਾਂ ਬਾਲਟੀ ਕਰਕੇ ਦਿਖਾਇਆ ਵੀ ਹੈ ਜਿਵੇਂ ਸਾਰਿਆਂ ਨੂੰ, ਜੇ ਅਸੀਂ ਟੈਂਕੀ ਪੱਧਰ ਤੇ ਵੀ ਲੈ ਕੇ ਜਾਣਾ, ਪਿੰਡ ਪੱਧਰ ਤੇ ਵੀ ਜਿਵੇਂ ਗੱਲ ਕਰਦੇ ਹਾਂ ਨਾ, ਉਸ ਉਸ ਵੇਲੇ ਆਪਾਂ ਕੀ ਕੀ ਧਿਆਨ ਰੱਖਣਾ ਮਾੜੀ ਵੀ ਮਾਤਰਾ ਦੱਸ ਦਿਓ ਪਲੀਜ਼।
ਜੀ, ਅ, ਜੇ ਹਜ਼ਾਰ ਲੀਟਰ ਦੀ ਟੰਕੀ ਹੈਗੀ, ਉਹਦੇ ਵਿੱਚ ਤੁਸੀਂ ਜਿਹੜਾ ਹੈ ਉਹ ਪੰਜਾਹ ਐਮ ਐਲ ਜਿਹੜਾ ਹੈ ਉਹ ਸੋਡੀਅਮ ਹਾਈਪੋਕਲੋਰਾਈਟ ਸੋਲੂਸ਼ਨ ਪਾ ਸਕਦੇ ਹੋ।
ਹੂੰ
ਠੀਕ ਹੈ, ਉਹਦੇ ਨਾਲ ਉਨਾ ਹੀ ਅੱਧਾ ਘੰਟਾ ਰੱਖਣ ਤੋਂ ਬਾਅਦ ਤੁਸੀਂ ਉਸ ਪਾਣੀ ਨੂੰ ਵਰਤੋਂ ਵਿੱਚ ਲੈ ਕੇ ਆ ਸਕਦੇ ਹੋ। ਇਹ ਜਿਹੜਾ ਸੋਲੂਸ਼ਨ ਹੈ, ਜਿੰਨੇ ਵੀ ਕੀਟਾਣੂ ਹੈਗੇ ਉਹਨਾਂ ਸਾਰਿਆਂ ਨੂੰ ਮਾਰ ਦਿੰਦਾ ਹੈ।
ਬਿਲਕੁਲ ਠੀਕ ਹੈ।
ਤੇ ਇਸ ਤੋਂ ਇਲਾਵਾ ਅਗਰ ਕਿੱਥੇ ਜਿਹੜਾ ਹੈ ਉਹ ਟਿਊਬਵੈਲ ਜਾਂ ਪੰਪ ਵਗੈਰਾ ਨਾਲ ਜਿਹੜਾ ਉਹ ਪਾਣੀ ਸਪਲਾਈ ਕੀਤਾ ਜਾਂਦਾ ਹੈ, ਉੱਥੇ ਵੀ ਤੁਸੀਂ ਜਿਹੜਾ ਹੈ ਸਵੇਰੇ, ਦੁਪਹਿਰੀ ਤੇ ਸ਼ਾਮੀ ਜਿਹੜਾ ਸੋਡੀਅਮ ਹਾਈਪੋਕਲੋਰਾਈਟ ਹੈ ਉਹ ਪੰਪ ਨਾਲ ਇੱਕ ਮਾਤਰਾ ਫਿਕਸ ਕਰਕੇ, ਤਾਂ ਕਿ ਇਹ ਜਿਹੜਾ ਹੈ ਉਹ ਦੋ ਪਰਸੈਂਟ ਤੱਕ ਦੋ ਐਮ ਐਲ ਆ ਜਾਏ ਵੀਹ ਲੀਟਰ ਵਿੱਚ, ਤੁਸੀਂ ਉਸ ਤਰ੍ਹਾਂ ਵੀ ਤਿੰਨ ਵਾਰੀ ਜਿਹੜਾ ਹੈ ਉਹ ਵਰਤੋਂ ਵਿੱਚ ਲੈ ਕੇ ਆ ਸਕਦੇ ਹੋ।
ਹੂੰ ਬਿਲਕੁਲ ਠੀਕ ਹੈ। ਮੈਡਮ, ਇੱਕ ਛੋਟੀ ਚੀਜ਼, ਜਿਵੇਂ ਤੁਸੀਂ ਦੱਸਿਆ ਵੀ ਹੈ, ਕਿਉਂਕਿ ਅਹ, ਇਸ ਵੇਲੇ ਤੇ ਇਹ ਕੈਮੀਕਲ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਵੀ ਪਿਊਰੀਫਾਈ ਕਰਨ ਲਈ ਪਾਣੀ ਨੂੰ, ਮੈਨੂੰ ਦੱਸੋ ਮਾੜੀ ਇਹਦੇ, ਕਿਉਂਕਿ ਤੁਸੀਂ ਮੇਰੇ ਨਾਲ ਜ਼ਿਕਰ ਕੀਤਾ ਸੀ, ਇਹਦੀ ਕੀਮਤ ਕਿੰਨੀ ਕੁ ਹੈ, ਇਹ ਵੀ ਦੱਸ ਦਿਓ ਜੀ ਪਲੀਜ਼।
ਹਾਂਜੀ।
ਤੇ ਉਪਲਬਧ ਕਿੱਥੋਂ ਹੈ?
ਜਿਹੜਾ ਸੋਡੀਅਮ ਹਾਈਪੋਕਲੋਰਾਈਟ ਹੈ ਉਹ ਉਹ ਜਿੰਨੀ ਵੀ ਕੈਮੀਕਲਸ ਦੀ ਦੁਕਾਨ ਵਗੈਰਾ ਹੈਗੀਆਂ, ਉੱਥੋਂ ਉਪਲਬਧ ਹੋ ਜਾਂਦਾ ਹੈ।
ਜੀ।
ਤੇ ਜਿਹੜਾ ਕੀਮਤ ਹੈ, ਖੁੱਲੀ ਪੈਕਿੰਗ ਵਿੱਚ ਆਉਂਦਾ ਹੈ, ਇਹ ਬਹੁਤ ਸਸਤਾ ਹੁੰਦਾ ਹੈ।
ਹੂੰ
ਮਤਲਬ ਤੁਹਾਨੂੰ ਵੀਹ ਰੁਪਏ ਦੀ ਪਰ ਕੇਜੀ ਜਾਂ ਪਰ ਲੀਟਰ ਜਿਹੜੀ ਹੈ ਉਹ ਪੈਕਿੰਗ ਬੜੇ ਆਰਾਮ ਨਾਲ ਮਿਲ ਸਕਦੀ ਹੈ।
ਬਿਲਕੁਲ ਠੀਕ।
ਤਾਂ ਤੁਸੀਂ ਉਸ ਹਿਸਾਬ ਨਾਲ ਹੀ ਮਿਆਦ ਦੇਖ ਕੇ ਜਿਹੜਾ ਹੈ ਇਸ ਸੋਲੂਸ਼ਨ ਨੂੰ ਜਾਂ ਇਸ ਕੈਮੀਕਲ ਨੂੰ ਲੈਣਾ ਹੈ।
ਬਿਲਕੁਲ ਠੀਕ। ਡਾਕਟਰ ਕੇਸ਼ਾਨੀ, ਨੋ ਡਾਊਟ ਵੀ ਇਹ ਤੁਸੀਂ ਸੋਡੀਅਮ ਹਾਈਪੋਕਲੋਰਾਈਟ ਦੀ ਵੀ ਗੱਲ ਦੱਸੀ ਵੀ ਉਪਲਬਧਤਾ ਵੀ ਹੈ, ਕੋਈ ਜ਼ਿਆਦਾ ਕੀਮਤ ਵੀ ਨਹੀਂ ਹੈ, ਪਿੰਡ ਪੱਧਰ ਤੇ ਅਸੀਂ ਗੱਲ ਕਰ ਸਕਦੇ ਹਾਂ। ਜੇ ਅਸੀਂ ਘਰੇਲੂ ਪੱਧਰ ਤੇ ਆਪਾਂ ਜੇ ਹੋਰ ਅ, ਧਿਆਨ ਰੱਖਣਾ ਆਪਣੇ ਆਪ ਨੂੰ ਵੀ ਇਹ ਪਾਣੀ ਆਪਾਂ ਨੂੰ ਕਿਸ ਤਰ੍ਹਾਂ ਦਾ ਪੀਣਾ ਚਾਹੀਦਾ ਜਾਂ ਫਿਲਟਰ ਬਾਰੇ ਤੁਸੀਂ ਜ਼ਿਕਰ ਕਰ ਰਹੇ ਸੀ, ਉਹ ਟਿੱਪਣੀ ਕਰਦੇ ਸੀ।
ਹਾਂਜੀ, ਅਗਰ ਸੋਡੀਅਮ ਹਾਈਪੋਕਲੋਰਾਈਟ ਜਿਹੜਾ ਹੈ ਉਹ ਉਪਲਬਧ ਨਹੀਂ ਹੈਗਾ ਤਾਂ ਤੁਸੀਂ ਪਾਣੀ ਉਬਾਲ ਕੇ ਪੀਣਾ ਹੈ, ਸਪੈਸੀਫਿਕਲੀ ਇਸ ਮੌਕੇ ਵਿੱਚ।
ਹੂੰ
ਠੀਕ ਹੈ, ਤੁਸੀਂ ਉਬਲਿਆ ਹੋਇਆ ਪਾਣੀ ਪੀਓ ਜਾਂ ਫਿਰ ਅਗਰ ਤੁਸੀਂ ਫਿਲਟਰ, ਆਰਓ ਵਗੈਰਾ ਇਸਤੇਮਾਲ ਕਰਦੇ ਹੋ ਤੇ ਆਰਓ ਦੀ ਜਿਹੜੀ ਸਰਵਿਸਿੰਗ ਹੈ ਉਹਨੂੰ ਕਰਾਏ ਹੋਏ ਛੇ ਤੋਂ ਅੱਠ ਮਹੀਨੇ ਹੋ ਗਏ ਹੋਏ ਨੇ, ਤਾਂ ਤੁਸੀਂ ਇੱਕ ਵਾਰ ਸਰਵਿਸਿੰਗ ਕਰਾ ਲਿਓ, ਤਾਂ ਆ ਉਸ ਤੋਂ ਬਾਅਦ ਜਿਹੜਾ ਹੈ ਉਹ ਤੁਸੀਂ ਪਾਣੀ ਪੀਣਾ ਆਰਓ ਦਾ ਸ਼ੁਰੂ ਕਰ ਸਕਦੇ ਹੋ, ਕਿਉਂਕਿ ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੇ ਕੋਲ ਸਰਵਿਸਡ ਆਰਓ ਦਾ ਪਾਣੀ ਜਿਹੜਾ ਹੈ ਉਹ ਹੀ ਜਾਏ।
ਬਿਲਕੁਲ ਠੀਕ ਹੈ। ਸੋ ਅ, ਦੋਸਤੋ, ਇਹਨੂੰ ਆਪਾਂ ਮੁਹਿੰਮ ਦਾ ਪਾਰਟ ਰੱਖੀਏ, ਪਾਣੀ ਪਾਣੀ ਹੀ ਜੀਵਨ ਹੈ ਤੇ ਉਹ ਉਹਨੂੰ ਖਾਸ ਕਰ ਅਸੀਂ ਦੂਸ਼ਿਤ ਨਹੀਂ ਦੇਣਾ, ਉਹਨੂੰ ਅਸੀਂ ਜੇ ਵਰਤਣਾ ਹੈ ਜੋ ਪੀਣ ਯੋਗ ਆਪਣੀ ਮਨੁੱਖੀ ਸਿਹਤ ਦੇ ਲਈ, ਤੇ ਅਸੀਂ ਉਹਨੂੰ ਟਰੀਟ ਕਰਕੇ ਉਹੀ ਵਰਤਣਾ। ਮਿਹਰਬਾਨੀ ਡਾਕਟਰ ਕ੍ਰਿਸ਼ਨ, ਬੜੀ ਵਧੀਆ ਜਾਣਕਾਰੀ ਤੁਸੀਂ ਸਾਡੇ ਪਾਠਕਾਂ ਤੱਕ ਪਹੁੰਚਾਈ।